ਇਹ ਤਸਵੀਰਾ ਤਾਜਪੁਰ ਦੇ ਅਧੀਨ ਪੈਂਦੇ ਬਾਲਾਜੀ ਪੁਲੀ ਦੀਆਂ ਨੇ ਜਿੱਥੇ ਕੀ ਅੱਜ ਪ੍ਰਵਾਸੀ ਮਜ਼ਦੂਰਾਂ ਵੱਲੋਂ ਲੌਤਰ ਨਾਲ ਲਗਾਇਆ ਗਿਆ ਉਹਨਾਂ ਦਾ ਰੂਪ ਹੈ ਕਿ ਇਸ ਰਸਤੇ ਦੇ ਵਿੱਚ ਰੋਜ਼ ਕਤਲ ਹੋ ਰਹੇ ਨੇ ਲੁੱਟਖੋ ਕਰਨ ਵਾਲੇ ਦਿਨ ਦਿਹਾੜੇ ਦਾਤਰ ਲੈ ਕੇ ਲੋਕਾਂ ਤੇ ਹਮਲਾ ਕਰਦੇ ਨੇ ਤੇ ਉਹਨਾਂ ਨੂੰ ਲਹੂ ਲੋਹਾਨ ਵੀ ਕਰ ਦਿੰਦੇ ਨੇ ਤਸਵੀਰਾਂ ਦੇਖ ਕੇ ਇਹ ਅੰਦਾਜ਼ਾ ਤਾਂ ਤੁਸੀਂ ਲਗਾ ਸਕਦੇ ਹੋ ਕਿ ਇਹਨਾਂ ਦੇ ਹੌਸਲੇ ਇੰਨੇ ਕਿ ਬੁਲੰਦ ਹੋ ਗਏ ਕਿ ਇਹਨਾਂ ਨੂੰ ਨਾ ਸਿਰਫ ਸੀਸੀਟੀਵੀ ਕੈਮਰੇ ਦਾ ਡਰ ਹੈ ਬਲਕਿ ਪ੍ਰਸ਼ਾਸਨ ਦਾ ਵੀ ਇਹਨਾਂ ਨੂੰ ਕੋਈ ਖੌਫ ਨਜ਼ਰ ਨਹੀਂ ਆ ਰਿਹਾ ਇਹ ਦਿਨ ਦਹਾੜੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤੇ ਇੱਥੇ ਪ੍ਰਵਾਸੀ ਮਜ਼ਦੂਰਾਂ ਦਾ ਇਹ ਵੀ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਖੱਜਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੌਕੇ ਤੇ ਉਹਨਾਂ ਦੀ ਗੱਲ ਨਹੀਂ ਸੁਣੀ ਗਈ ਜਿਸ ਨਾਲ ਪਰੇਸ਼ਾਨ ਹੋ ਕੇ ਉਹਨਾਂ ਨੇ ਅੱਜ ਇਹ ਤਰਨਾ ਲਾਇਆ ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਸਪੁੱਲ ਤੇ ਵੀ ਉਹ अपना ता जो इस तरह देश अंसर ओना दी दबोस दे विच आ सकन दे हो के जी सकन ते ते सकन बेखौफ जी ते ते काम जा की की कुछ कहना सुनो आज धरना अच्छा, मतलब लाया सर, कल हमने बच्चे को स्कूल से लेके आए अच्छा। बच्चे को स्कूल से घर पे छोड़ के हम दोनों भाई फैक्ट्री आने लगे फैक्ट्री आने बंदे मेरे हम सब के पीछे लग गया मोबाइल तो नहीं छीनने दिए बंदे का शकल फोटो सब ले लिया हूँ अच्छा जी। तो बन, हमने मोबाइल फैक्ट्री पहुँच गए अच्छा खून ज़्यादा निकला तो हम सिविल चले गए अच्छा वहाँ से अपने टिब्बा रोड चौकी गए टिब्बा रोड से फिर बोलता कि हमारा ये थाना नहीं पड़ता है तुम इस थाने पर आ जाओ रात को गए लगभग साढ़े पाँच छः के बीच में कहता सुबह आना सुबह गए तो आधा घंटे से बैठा के रखा फिर उसके बाद आज रिपोर्ट निका हाँ जी वो बोला कि मैं शाम को फिर बताता हूँ फोन करूँगा बुलाऊंगा हाँ जी बंदे जी इधर का है जी फोटो उसके उसका हमारे पास जी है जी फोटो दिखाते हैं अच्छा हाँ जी फोटो सब चीज है जी वो दो बंदे थे और बाहर से उधर से तुरंत फटाफट मोटरसाइकिल लेके आ गया हाँ जी हाँ जी फटाफट भट मोटरसाइकिल से लेके अब बताओ हम दो भाई क्या कर सकते हैं दस आदमी को जाने दोनों भाई थे जी अच्छा। हाँ करपान के साथ जी हाँ अच्छा। जी कितने ये अपना दो बज के दस मिनट में मैं बच्चे छोड़ा हूँ अच्छा। इस तीन के बीच बीच में है जी हाँ अच्छा। जी दिन दिहाड़े है जी

ਰਾਉ ਤਨਖਾ ਐਡਵਾਂਸ ਕਰੇ ਲੈ ਕੇ ਆਂਦਾ ਪਰ ਉਹ ਕਰ ਪਹੁੰਚ ਨਹੀਂ ਸਕਦਾ 365 ਦਿਨ ਡੇਲੀ ਉਹਦੇ ਗਲਤ ਬੰਦੇ ਆ ਕਿਰਪਾਣਾ ਲੈ ਕੇ ਗੱਡੀਆਂ ਲੈ ਕੇ ਘੁੰਮਦਾ ਰਹਿੰਦਾ ਜਦੋਂ ਵੀ ਉਹ ਕੋਈ ਬੰਦੇ ਨੂੰ ਕੱਲਾ ਦੇਖਦਾ ਉਹ ਉੱਥੇ ਰੋਕ ਲੈਂਦਾ ਚਾਹੇ ਦਿਨ ਹੋਵੇ ਦੁਪਹਿਰੇ ਹੋਵੇ ਸ਼ਾਮ ਨੂੰ 7 ਵਜੇ ਹੋਵੇ ਟਾਈਮ ਦਾ ਕੋਈ ਵੇਲੂ ਇਸ ਏਰੀਆ 'ਚ ਨਹੀਂ ਹੈਗਾ ਜੀ ਕਿ ਇੰਨੇ ਵਜੇ ਲੁੱਟ ਖੋ ਰਿਤੇ ਆਊਗਾ ਜਿੱਥੇ ਵੀ ਤੁਸੀਂ ਕੱਲਾ ਫੜ ਗਏ ਉਹਨਾਂ ਨੂੰ ਉੱਥੇ ਹੀ ਰੋਕ ਕੇ ਉਹਨਾਂ ਨੇ ਉਹਨਾਂ ਨੇ ਮਾਰ ਦੇਣੀ ਹੈ ਮਾਰਨਾ ਕਿਤੇ ਨੇ ਵਾਰ ਕੀਤਾ ਤੁਸੀਂ ਉਹਨੂੰ ਜਾਣਦੇ ਹੋ ਜੀ ਉਹਨਾਂ ਨੂੰ ਜਾਣਦੇ ਆ ਜੀ ਇੱਥੇ ਦੇਖੋ ਜੀ ਕੈਮਰਾ ਲੱਗਿਆ ਹੋਇਆ ਕੈਮਰੇ ਦੇ ਵਿੱਚ ਸਾਰਾ ਕੁਝ ਕੈਦ ਹੋਇਆ ਹੋਇਆ ਆਪਾਂ ਤਾਂ ਉਹਨੂੰ ਉਦਾਂ ਤਾਂ ਨਹੀਂ ਪਹਿਚਾਂਦੇ ਆ ਪਰ ਉਹ ਕੈਮਰੇ ਦੇ ਵਿੱਚ ਸ਼ਕਲ ਨਾਲ ਪਹਿਚਾਨ ਰਹੇ ਕਿ ਆ ਬੰਦਾ ਹੈਗਾ ਕਿ ਵੀਡੀਓ ਨਾਲ ਦੇਖੋ ਅਗਰ ਮੋਬਾਈਲ ਨਹੀਂ ਦਿੱਤਾ ਪਹਿ ਨਹੀਂ ਦਿੱਤਾ ਤਾਂ ਆ ਦੇਖੋ ਮੇਰੇ ਵੀਰ ਨੂੰ ਕੀ ਹਾਲ ਕੀਤਾ ਹੋਇਆ ਅਗਰ ਜ਼ੋਰ ਨਾਲ ਵੜਦਾ ਦਿੱਤੇ ਐਕਸਪੋਰਟ ਮਰਡਰ ਵੀ ਹੋ ਜਾਂਦੇ ਆ ਬਹੁਤ ਸਾਰੇ ਮਰਡਰ ਹੋਏ ਵੀ ਹੋਏਗਾ ਇੱਥੇ ਤ ਸਾਰੇ ਨੂੰ ਆਹੀ ਚੀਜ਼ ਬਿੰਦੀ ਕਰਦੇ ਆ ਕਿ ਇਹ ਜਿਹੜੀ ਇਹ ਜਿਹੜੀ ਲਗਾਤਾਰ 365 ਦਿਨ ਸਮਾਦਾ ਕੋਈ ਪਾਬੰਦ ਨਹੀਂ ਕਿ ਕਿਹੜਾ ਟਾਈਮ ਬਰਬਾਦ ਹੋਊਗਾ ਇਹਨੂੰ ਰੋਕਿਆ ਜਾਵੇ ਪ੍ਰਸ਼ਾਸਨ ਵੱਲੋਂ ਇਹਨੂੰ ਇੱਕ ਕਰਾ ਐਕਸ਼ਨ ਲਿੱਤਾ ਜਾਵੇ ਕਿ ਕੋਈ ਵੀ ਮਜ਼ਦੂਰ ਜਾਵੇ ਉਹਨਾਂ ਕੋਲ ਮੋਬਾਈਲ ਨਾ ਛਿੰਨਿਆ ਜਾਵੇ ਉਹਨਾਂ ਕੋਲ ਕਿਰਪਾਨਾ ਨਾਲ ਵੱਡਿਆ ਨਾ ਜਾਵੇ ਲਹੂ ਲੋਹਾਨ ਨਾ ਹੋਵੇ ਤਾਕੀ ਉਹ ਆਪਣੇ ਘਰ ਪਰਿਵਾਰ ਵਾਸਤੇ ਕਮਾ ਕੇ ਦੋ ਪੈਸੇ ਇਕੱਠੇ ਕਰਕੇ ਆਪਣੇ ਘਰ ਪਰਿਵਾਰ ਨੂੰ ਦੇਵੇ ਆਪਾਂ ਆਹੀ ਕੰਪਲੇਂਟ ਕਰਤੀ ਹੈ ਜੀ ਕੰਪਲੇਂਟ ਵੀ ਕੀਤੀ ਹੋਈ ਹੈ ਆਪਾਂ ਬਰੇ ਤੋਂ ਵੱਡੇ ਅਫਸਰ ਨੂੰ ਆਹੀ ਬਿੰਦੀ ਕਰਦੇ ਆ ਕਿ ਇਸ ਚੀਜ਼ ਦਾ ਐਕਸ਼ਨ ਲਿੱਤਾ ਜਾਵੇ ਇਸ ਸਬੰਧੀ ਤੁਸੀਂ ਕਿਸੇ ਮੁੱਖ ਅਫਸਰ ਨੂੰ ਮਿਲਿਓ ਮੁੱਖ ਅਫਸਰ ਨੂੰ ਆਪਾਂ ਚੌਕੀ ਤੱਕ ਜਾਂਦੇ ਆ ਜੀ ਚੌਕੀ ਤੱਕ ਜਾਂਦੇ ਆ ਚੌਕੀ ਤੱਕ ਕੰਪਲੇਨ ਹੀ ਨਾ ਤੁਸੀਂ ਸੱਚੇ ਸਾਹਿਬ ਨੂੰ ਮਿਲੋ ਤੁਸੀਂ ਇਹ ਸੱਚੇ ਸਾਹਿਬ ਨੂੰ ਮਿਲ ਕੇ ਮੇਰੇ ਭਰਾ ਆ ਕੇ ਦੋ ਤਿੰਨ ਵਾਰ ਜਾ ਕੇ ਆ ਗਿਆ ਹੈਗਾ ਚੌਕੀ ਲੱਗਦੀ ਹੈ ਜੀ ਤੁਹਾਨੂੰ ਜੱਬਾ ਰੋਡ ਇਧਰਲੇ ਪਾਸੇ ਅਗਰ ਗੱਲ ਹੋਈ ਤਾਂ ਆ ਚੌਕੀ ਕਿਉਂਕਿ ਲੱਗਦੀ ਹੈ ਇਧਰਲੇ ਪਾਸੇ ਗੱਲ ਹੋਈ ਤਾਂ ਉਹ ਚੌਕੀ ਲੱਗਦੀ ਹੈ ਗੱਲ ਇਧਰਲੇ ਪਾਸੇ ਔਰ ਉਧਰਲੇ ਪਾਸੇ ਦੀ ਨਹੀਂ ਹੈ ਬਾਰਦਾਦ ਉਧਰ ਵੀ ਹੋ ਸਕਦਾ ਇੱਥੇ ਵੀ ਹੋ ਸਕਦਾ ਵਿਚੇਲੇ ਵੀ ਹੋ ਸਕਦਾ ਔਰ ਡੇਲੀ ਹੁੰਦਾ ਰਹਿੰਦਾ ਹੈਗਾ ਜੀ ਇਹ ਨਹੀਂ ਮੰਗਿਆ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਵੱਲੋਂ ਮੰਗ ਹੈਗਾ ਕਿ ਆ ਏਰੀਆ ਦਾ ਜਿਹੜਾ ਡੇਲੀ ਲੁੱਟਖੋਰ ਹੁੰਦਾ ਹੈਗਾ ਜਿਹੜਾ ਬੰਦੇ ਨੂੰ ਡੇਲੀ ਲਹੂ ਲੁਹਾਨ ਕਰਦਾ डेली मोबाइल लेके जाता है डेली उन्होंने कमाया हुआ रकम लेके जाता है एनु प्रशासन अपनी ताकत न अपनी जिरी कानून कोई चीज है वो, वो, वो ला के एनु बंद किया जाए पुलिस को मैंने बंदे को पकड़ के दे दिया वहां जब गए तो कोई बंदा जवानत पे गया और गया नारंग बाबू का लड़का कहता ये बंदा वैसा नहीं है तो मैं उसको रंगों हाथों उस घर से निकला हुआ देखा जब दस बंदे का ग्रुप नहीं है तो तुम इस घर में क्या कर रहे हो तो उसको मैंने पकड़ के दिया बंदे को पुलिस के पास पुलिस ने उसको रात में छोड़ा गया उसने बोला कि कल मैं बंदे को जमानत करूंगा। वो बंदा जमानत अभी तक नहीं हुआ है रात में मेरे मोहल्ला दस बंदे आए कृपान लेके बारह एक बजे रात में मारने और ऊपर में छत में चढ़ कर के मोबाइल और सब कुछ लेके चले गए वही बंदा हम मांग कर रहे हैं प्रशासन से इतना कि ये सब रोका जाए हम सबको सुविधा मिला जाए अगर पुलिस वाले नाका लगाते हैं बड़े आदमी को नहीं बड़े आदमी को रोका नहीं जा रहा है हथियार हथियार वाले को रोका नहीं जा रहा है गरीब बंदे को पुलिस वाले बगल में ਕਹਤੇ ਇਹ ਨਹੀਂ ਦਸਨਾ ਮੁਤਾਬਕ ਹੈਗਾ ਇਹਨਾਂ ਦੇ ਕੱਲ ਕੋਈ ਲੜਾਈ ਝਗੜਾ ਹੋਇਆ ਹੁਣ ਇਹਨਾਂ ਨਾਲ ਤੇ ਉਹਦੇ ਵਿੱਚ ਇਹ ਕਹਦੇ ਕਿ ਸਾਡੀ ਦਰਖਾਸਤ ਨਹੀਂ ਲਿਖੀ ਹੈਗੀ ਥਾਣੇ ਵਾਲਿਆਂ ਨੇ ਸੱਤ ਨੰਬਰ ਨੇ ਚੌਂਕੀ ਵਾਲਿਆਂ ਨੇ ਤੇ ਉਹਦੇ ਮਕਸਦ ਵਿੱਚ ਲਾਇਆ ਹੋਇਆ ਸਰ ਕੀ ਮਾਮਲਾ ਕੀ ਹੈ ਪੂਰਾ ਇਹ ਬਦਰ ਮਾਮਲਾ ਜੋ ਇਹਨਾਂ ਦੇ ਹੁਣ ਦਸਨਾ ਮੁਤਾਬਕ ਇਹੀ ਹੈ ਕਿ ਸਾਡਾ ਲੜਾਈ ਝਗੜਾ ਹੋਇਆ ਹੈ ਕਿਸੇ ਦੇ ਨਾਲ ਜਿਹੜੇ ਕਿ ਸਨੇਚਰ ਸਨੇਚਰ ਬੰਦੇ ਸਨੇਚਰ ਬੰਦੇ ਬਦਰ ਇੱਕ ਮਿੰਟ ਉਹ ਹੀ ਦੱਸ ਰਿਹਾ ਮੈਂ ਇੱਕ ਮਿੰਟ ਇੱਕ ਮਿੰਟ ਗੱਲ ਪੂਰੀ ਸੁਣ ਦੋ ਜੇ ਤੁਸੀਂ ਦੱਸੋ ਤੁਹਾਨੂੰ ਪਤਾ ਹੈ ਮੈਨੂੰ ਦੱਸਣ ਦੋ ਠੀਕ ਹੈ ਜੋ ਬਰਾ ਲੜਾਈ ਇਹ ਲੜਾਈ ਝਗੜਾ ਹੋਇਆ ਜਿਹੜੀ ਕਿ ਸਨੇਚਰ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈਗੀ ਸੀ ਇਹਨਾਂ ਦੀ ਸਨੇਚਿੰਗ ਕਰਨ ਆਏ ਸੀ ਨਾ ਹੱਥੋ ਪਾਈ ਹੋ ਗਏ ਆਪਸ ਦੇ ਵਿੱਚ ਉਹ ਦਰਖਾਸਤ ਦੇਣ ਦੇ ਕਹਿਣ ਮੁਤਾਬਕ ਇਹ ਹੈ ਕਿ ਸਾਡੀ ਲਿਖੀ ਨਹੀਂ ਗਈ ਉਹਦੇ ਮੁਤਾਬਕ ਇਹਨਾਂ ਦਾ ਨਾਮ ਲਾਇਆ ਸਤਨਾ ਉਹਨਾਂ ਨੇ ਬੋਲ ਦੱਸਿਆ ਜੀ ਕਿ ਇੱਕ ਬੰਦਾ ਫੜਾਇਆ ਵੀ ਸੀਗਾ ਲੇਕਿਨ ਉਹਨੂੰ ਸਰਤਾ ਨਹੀਂ ਨਹੀਂ ਦੁਆਰਾ ਅਟੈਕ ਕੀਤਾ ਕੱਲ ਰਾਤ ਬੰਦਾ ਇਹ ਕਿਨੇ ਕਿਹਾ ਜੀ ਫੜਾਇਆ ਕੋਈ ਬੰਦਾ ਫੜਨੀ ਹੋਇਆ ਮੌਕੇ ਤੇ ਨਹੀਂ ਨਹੀਂ ਉਹਦਾ ਜਿਹਦੇ ਮੁੰਡੇ ਤੇ ਸੱਟ ਲੱਗੀ ਆਪਾਂ ਪੁੱਛ ਲੈਂਦੇ ਆ ਪੁੱਛ ਲੈਂਦੇ ਬੁਲਾ ਲਓ ਤੇ ਸਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੱਲ ਵੀ ਮਤਲਬ ਕਿ ਇੱਕ ਬੰਦੇ ਨੇ ਜਿਹੜਾ ਕੱਲ ਇਹਨਾਂ ਨੇ ਬੰਦਾ ਫੜਿਆ ਸੀ ਉਹ ਕੱਲ ਬੰਦਾ ਫੜਿਆ ਸੀ ਜਦੋਂ ਪੁਲਿਸ ਇਹਨਾਂ ਕੋਲ ਮੌਕੇ ਤੇ ਪੁੱਜੀ ਆ ਤਾਂ ਉਹ ਬੰਦਾ ਛੁੱਟ ਕੇ ਪਹਿਲੀ ਲੰਘ ਗਿਆ